घोड़ सफ़ाई न घर बचाओ जीरकारी स्कूल बि बचियां पढ़ाओ जी ਇਹ ਮੇਰੇ ਸਕੂਲਾਂ ਦੀ ਫੀਸ ਨਹੀਂ ਮੜਾ ਬੰਦਾ ਵੀ ਬੱਚੇ ਪੜ੍ਹਾ ਸਕਦਾ ਹਰ ਫੰਕਸ਼ਨ ਦੇ ਨਵੇਂ ਡਰੈੱਸ ਮੰਨਣ ਮਾਦਰ ਸਾਥੀ ਨਹੀਂ ਪੈਸੇ ਚੁਕਾ ਸਕਦਾ ਉਹ ਸਾਲ ਪਿਛੋਂ ਦਾਖਲਾ ਦਊ ਕਿ ਤੂੰ ਉਹਦਾ ਰੋਟੀ ਖਾ ਸਕਦਾ ਕਾਕੀ ਦੇ ਪਿਆਰੇ ਸਭ ਦਾ ਜਸ਼ਨ ਪਿਆਰੋਂ ਸਾਰੇ ਹੀ ਵਿਆਪਕ ਪੁਰੇ ਤੋਂ ਪਿੰਡ ਫਰੋਲਪੁਰ ਕਲਾਂ ਦੇ ਬਹੁਤ ਹੀ ਸੂਝਵਾਨ ਤੇ ਪਿਆਰੇ ਨਗਰ ਨਿਵਾਸੀਓ ਅੱਜ ਵੈਨ ਕੈਂਪੇਨ ਜੋ ਪੰਜਾਬ ਸਰਕਾਰ ਤੇ ਸਕੂਲ ਚਾਰੇ ਭਾਗ ਦੇ ਜਿਤਨਾ صدਕਾ ਚਲਾਈ ਗਈ ਹੈ ਪਿੰਡ ਪਿੰਡ ਲੋਕਾਂ ਨੂੰ ਜਾਗਰੂ ਕਰਨ ਵਾਸਤੇ ਅੱਜ ਤੀਜਾ ਦਿਨ ਹੈ ਔਰ ਇਹ ਪਹਿਲੇ ਦਿਨ ਆਪਾਂ ਸਾਰਾ ਬਿਮਾਰ ਨੋਜੈਮਲ ਸਿੰਘ ਦਾ ਕਾਲਾਗੜ ਵਾਲਾ ਸਾਰਾ ਏਰੀਆ ਕੱਢਿਆ ਦੂਜੇ ਦਿਨ ਕੱਲ ਲੱਗੇ ਨਹੀਂਗਾ ਤਾਂ ਕੱਲ ਸਾਰਾ ਦਿਨ ਮੀਰ ਸਾਹਿਬ ਗਰੋਤਾ ਇਹ ਸਾਰਾ ਏਰੀਆ ਆਪਾਂ ਕਟਿਆ ਔਰ ਅੱਜ ਤੀਜੇ ਦਿਨ ਤਾਰਵਾਨ ਤੇ ਧਾਰ ਦੇ ਬਲਾਕ ਆਪਾਂ ਦਿਨੇਰੇ ਤੱਕ ਜਾਣਾ ਹੈ ਸਾਟੀ ਤੱਕ ਜਾਣਾ ਹੈ ਘਰ ਘਰ ਲੋਕਾਂ ਨੂੰ ਜਾਗਰੂ ਕਰਨਾ ਹੈ ਕਿ ਸਕੂਲ ਤੇ ਸਿਹਤ ਵਿਭਾਗ ਵੱਲੋਂ ਕੀ ਕੀ ਸੁਵਿਧਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਸਕੂਲ ਤੇ ਸਿਹਤ ਵਿਭਾਗ ਵੱਲੋਂ ਨਵੇਂ ਸਕੂਲ ਸਕੂਲਾਂ ਦੀ ਉਸਾਰੀ ਕੀਤੀ ਜਾ ਰਹੀ ਹੈ ਨਵੇਂ ਕਮਰੇ ਸਕੂਲਾਂ ਦੇ ਵਿੱਚ ਸਥਾਪਿਤ ਕੀਤੇ ਜਾ ਰਹੇ ਹਨ ਸਕੂਲਾਂ ਦੇ ਵਿੱਚ ਕਲਰਫੁਲ ਫਰਨੀਚਰ ਬੈਸਕ ਲੱਗੇ ਹੋਏ ਆ ਤੁਸੀਂ ਹੱਲੇ ਤੋਂ ਦੇਖਦੇ ਆ ਰਹੇ ਹੋ ਕਿ ਇਹ ਪਰੋੜੇ ਵੀ ਆਏ ਹੋਏ ਆ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਇਹ ਦੱਸਿਓ ਕਿ ਇਹ ਸਰਕਾਰੀ ਸੰਸਰਕਾਰ ਸਾਹੀ ਹੀ ਵਧੀਆ ਸਹੂਤਾ ਦੇ ਰਹੀ ਹੈ ਤੁਸੀਂ ਸੋਨਾ ਦਾ ਫਾਇਦਾ ਉਠਾਉਂਦੇ ਤੇ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਵੀ ਸਮਝਾਈਏ ਤੇ ਖੁਦ ਵੀ ਕਿਪਾ ਤੁਹਾਡੇ ਨਾਲ ਨਾਲ ਸਰਕਾਰੀ ਸਕੂਲ ਜਾਂਦਾ ਚਾਹੇ ਉਹ ਪ੍ਰਾਇਮਰੀ ਜਾਂ ਮਿਡਲ ਹੈ ਹਾਈ ਜਾਂ ਸੀਨੀਅਰ ਸੈਕੰਡਰੀ ਜਿਹੜੇ ਸਕੂਲ ਵੀ ਚੱਲਦਾ ਆਓ ਅਸੀਂ ਧਰ ਤੇ ਇਸੇ ਕਰਕੇ ਅੱਜ ਤੁਹਾਡੇ ਇਲਾਕੇ ਦੇ ਵਿੱਚ ਆਏ ਆ ਕਿ ਸਾਨੂੰ ਸਹਿਯੋਗ ਦਿਓ ਅੱਜ ਇੱਕ ਵਾਰੀ ਸਕੂਲਾਂ ਤੇ ਜਾਈ ਤਾਂ ਕਿ ਸਕੂਲ ਦੀ ਗੱਲ ਕਰੀਏ ਇਹ ਮਿੰਟ ਸਕੂਲ ਵੀ ਆ ਪ੍ਰਾਇਮਰੀ ਸਕੂਲ ਵੀ ਆ ਇਸ ਤੋਂ ਤੱਕ ਤੇ ਜਿਹੜੇ ਬੱਚੇ ਨਾ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨੀ ਚਾਹੀਦੀ ਹੈ ਆ ਟੀਚਰਾਂ ਨੂੰ ਮਿਲਣਾ ਚਾਹੀਦਾ ਟੀਚਰਾਂ ਨਾਲ ਗੱਲਬਾਤ ਕਰਕੇ